ਅਸੀਂ ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ।
ਹੈ ਕੋਈ ਕੰਮ ਕਰ, ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ। ਤੂੰ ਹੁਣ ਭਰੋਸਾ ਦੇ ਰਹੇ ਆ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ।
ਸੱਤ ਅੱਠ ਬੰਦੇ ਮਰ ਗਏ ਨੇ। ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ, ਮੱਡੂ ਤੂੰ ਮਾਰ ਦਿੱਤਾ।
ਹਾਂਜੀ।
ਦਾਰੂ ਹੁਣ ਬੰਦ ਕਰ ਦੇ। ਆ ਵੀਡੀਓ ਬਣਾ ਰਹੇ ਆ, ਸਾਰੇ ਬੰਦੇ ਤੈਨੂੰ ਇਸ ਗੱਲ ਦੀ ਬੇਨਤੀ ਕਰਨਾ ਹੈ ਵੀ ਦਾਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇ ਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ, ਉਹਦੇ ਨਾਲ ਮੋਟਾ ਮੋਟਾ ਮੈਂ ਸੱਤ ਅੱਠ ਬੰਦੇ ਮਰ ਗਏ ਨੇ। ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ, ਮੱਡੂ ਤੂੰ ਮਾਰ ਦਿੱਤਾ, ਵੀਰੂ ਤੂੰ ਮਾਰ ਦਿੱਤਾ, ਹੋਰ ਕਿਹੜੇ ਕਿਹੜੇ ਮਾਰੇ ਨੇ ਵੀ?
ਬੜੇ ਮਰ ਗਏ ਨੇ।
ਹੈਂ?
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ।
ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਕੋਈ ਕੰਮ ਕਰ ਆ, ਇੱਥੇ ਦੁਕਾਨ ਖੋਲ ਲੈ।
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ ਵੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਆ ਸਾਰੇ ਬੰਦੇ ਤੈਨੂੰ, ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਮਾਨ ਜੋ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ।
ਹਾਂ,
ਹੂੰ, ਠੀਕ ਹੈ।
ਕਾਰੋਬਾਰ ਹੋਰ ਕਰ ਲੈ। ਸਾਰੀ ਦੁਨੀਆ ਕਰ ਰਹੀ ਹੈ, ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਤੁਹਾਨੂੰ ਮੁੰਡਾ ਰੋਟੀ ਖਾਂਦਾ ਹੀ ਏ।
ਹੂੰ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਤਾਂ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਇਆ ਨਾ।
ਕੁਛ ਮਹਿਲ ਪਾਇਆ ਹੀ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰ ਲਈ ਕੁਛ
ਹਾਂ,
ਨਾ ਨਾ,
ਫੇਰ
ਦੇਸੀ ਦਾਰੂ ਵੇਚ ਵੇਚ ਕੇ।
ਕੁਛ ਨਹੀਂ, ਕੁਛ।
ਹੈਂ?
ਫੇਰ ਇਹਨੂੰ ਬੰਦ ਕਰ ਦੂੰ, ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ। ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ
ਕੋਈ ਕੰਮ ਕਰ, ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ।
ਹਾਂ,
ਠੀਕ ਹੈ।
ਤੂੰ ਹੁਣ ਭਰੋਸਾ ਦੇ ਰਹੇ ਆ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ ਮੈਂ।
ਹੈਂ?
ਵੇਚ ਲੈ, ਵੇਚ ਲੈ ਤੂੰ, ਇਹ ਦੋ ਦਿਨ ਲਾ ਲਾ।
ਥੋੜੀ ਜਿਹੀ ਜਿਹੜੀ ਪਈ ਉਹ ਤਾਂ ਵੇਚ। ਹੋਰ
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਮਾਰ ਹੋਰ ਮਾਰਨੇ ਨੇ ਉਹਨਾਂ ਦੇ
ਇਹ ਨਾ ਵੀ ਉਹ ਖਤਮ ਹੀ ਨਾ ਹੋਵੇ।
ਓ ਯਾਰ, ਦੋ ਦਿਨਾਂ ਨੂੰ ਜਿਹੜੀ ਪਈ ਖਤਮ
ਜਿਹੜੀ ਪਈ ਹੈ ਬਾਅਦ ਚ ਲੈ
ਆਦੀ ਆ ਬਣਾਉਂਦੇ ਪਏ ਆ।
ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ। ਇਹ ਲਾਸਟ ਤੇਰੇ
ਇਹ ਨਾ ਮੋਨੋ ਤਰ੍ਹਾਂ ਨਾ ਵੀ
ਆਦੀ ਆ ਬਣਾਉਂਦੇ ਪਏ ਆ।
ਕਿੰਨੇ ਦਿਨ ਅੱਜ ਕੱਲ
ਹੈਂ?
ਕੁੜੀ ਹੱਸਦਾ ਕਿ ਨਹੀਂ ਖਤਮ ਹੁੰਦਾ ਜਮਾ।
ਦਾਰੂ ਆਦੀ ਆ ਬਣਾਉਂਦੇ ਪਏ।
ਨਹੀਂ, ਅਸੀਂ ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਜਿੰਨੇ ਦੀ ਪਈ ਹੈ, ਜਿੰਨੇ ਦੀ ਪਈ ਇਹਨੂੰ ਪੈਸੇ ਦੇ ਦੇ।
ਠੀਕ ਟੀਕਿਆਂ ਵਾਲੀ ਦਾਰੂ ਪਈ ਹੈ। ਤੂੰ ਦਾਰੂ ਦਾਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਸਾਡੇ ਤੋਂ।
ਹਾਂ, ਪੈਸੇ ਦੇ ਦਿੰਦੇ ਕਿੰਨੇ ਪੈਸੇ ਬੰਦੇ
ਕਿੰਨੇ ਨੇ? ਚੱਲ ਕੋਈ ਨਹੀਂ।
ਕਿੰਨੇ ਕਹਿ ਪਿਆ?
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ।
ਹਾਂ,
ਅਸੀਂ ਦਾਰੂ ਉੱਥੇ ਲੋਟ ਸਿਮ ਨਾਲ ਤੇਰੇ ਕੋਲੇ ਮਗਰੇ ਡੋਲ ਦਿੰਨੇ, ਲਿਆ।
ਪੈਸੇ ਜਿੰਨੇ ਬੰਦੇ ਦੱਸ।
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤੇਰਾ ਆਇਆ, ਉਹ ਲੈ ਲੈ। ਬੰਦ ਕਰ ਦੇ।
ਜਿੰਨੇ ਦੀ ਵਿਕਦੀ ਉਹਨੇ ਦੇ ਦਿੰਨੇ ਆ, ਜਿੰਨੇ ਦੀ ਵਿਕਦੀ ਏ।
ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ।
ਠੀਕ ਹੈ।
ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਅੱਗੇ ਨਾਕਾ ਨਾ ਲਾਣਾ ਪਏਗਾ।
ਬਸ ਠੀਕ ਹੈ।
ਹਾਂ, ਇਹ ਬੇਨਤੀ ਹੈਗੀ ਉਹ ਤੈਨੂੰ, ਠੀਕ ਹੈ?
ਠੀਕ ਹੈ।
ਤੂੰ ਜਿਹੜੀ ਪਈ ਉਹਨੇ ਲੈ
ਅੱਜ ਚਾਹ
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿਹਨਤ ਕਰਨ ਆਏ ਹਾਂ ਅਸੀਂ।
ਲੈ ਪੈਸੇ।
ਚਾਹ ਬਣਾਈਏ।
ਨਾ ਚਾਹ ਪੀ ਲਈ, ਮਿਹਰਬਾਨੀ।
ਬਸ ਠੀਕ ਹੈ।
ਪਲਟ ਦੇਈਏ, ਪੈਸੇ ਲੈ ਲਾਂਗੇ।
ਹਾਂ,
ਹਾਂ।
ਅਜੇ ਹੱਥ ਇੱਕ ਵੱਡਾ ਪਈ ਨੇੜੇ।
ਦੂਰ ਬੜੀ ਪਈ।
ਜਿਹੜੀ ਪਈ ਉਹ ਫੜ ਦੇਣੀ, ਜਿੰਨੀ ਕੁ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚਣੀ ਪਈ। ਕਿਹੜੇ ਹੁਣ ਮਰਦੇ ਪਏ ਅੱਗੇ?
ਕਿੰਨੀ ਕੁ ਪਈ? ਕਿੰਨੇ ਬੋਤਲਾਂ? ਚਾਰ ਬੋਤਲਾਂ, ਪੰਜ ਬੋਤਲਾਂ ਪਈ, ਕਿੰਨੀਆਂ ਪਈਆਂ ਈ?
ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ ਯਾਰ।
ਉਹ ਸਾਰੇ ਤੇਰੇ ਨਾਲ ਹੀ ਮਰੇ ਨੇ, ਮੱਡੂ ਰੀ ਉਹ ਗੌਤਮ ਗੌਤਮ ਵਾਲੀ ਸਾਰੇ ਮਰਨ ਫਿਰਦੇ ਨੇ, ਵੀਰੂ ਵਾਰੀ ਕਿੰਨੇ ਮਰ ਗਏ ਯਾਰ ਗੰਦੀ ਦਾਰੂ ਪੀ ਪੀ ਕੇ।
ਨਹੀਂ
ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਏ?
ਮੁੱਲ ਡੋਲਣ ਕੀ ਫਾਇਦਾ?
ਹਾਂ, ਲਿਆਓ ਡੋਲ ਦੀਏ।
ਜਿਹੜੀ ਪਈ ਉਹ ਚਾਚਾ
ਅਜੇ ਇੱਥੇ ਨੇੜੇ ਹੀ
ਲੈ ਆ, ਅਸੀਂ ਦੇ, ਅਸੀਂ ਪੈਸੇ ਦਿੰਨੇ ਯਾਰ ਤੈਨੂੰ,
ਡੋਲ ਦਿੰਦੇ ਆ।
ਪੈਸੇ ਤੈਨੂੰ ਹੁਣੇ ਦੇ ਦਿੰਦੇ ਆ।
ਤੂੰ ਡੋਲ ਦੇ।
ਓਏ, ਇੱਥੇ ਤਾਂ ਥੋੜੀ ਜਿਹੀ ਪਈ ਹੁਣ ਤਾਂ।
ਉਹ ਜਿੰਨੀ ਕੁ ਪਈ ਉਨੀ ਕੁ
ਕਿੰਨੀ ਪਈ ਏ?
ਇਹ ਜਰਾ ਜਰਾ ਪਈ ਹੈ, ਪੌਣੀ
ਡੋਲ ਦਿੰਦੇ ਆ।
ਅਧੀਆ ਕਿੱਥੇ ਪਈ? ਅਧੀਆ ਤਾਂ ਤੂੰ ਇਹਨੂੰ ਹੀ ਪੈ ਤਾ ਹੁਣੇ।
ਪੌਣੀ ਕੁ ਪਈ ਹੈ।
ਅਸੀਂ ਤਾਂ ਵੇਚੀ ਫਿਰ।
ਉਰੇ ਆ ਇੱਧਰ।
ਨਹੀਂ, ਇਹਨੇ ਕੋਈ ਲਾਈ ਅਜੇ ਹੁਣ ਪਈ। ਚਾਹ ਪੀਉ ਸੀ, ਚਾਹ ਬਣਾਈ,
ਹੈ ਦੁਨੀਆ ਖਾਨ ਤੇਰਾ
ਦੁਨੀਆ
ਚਾਹ।
ਸਾਲਾ ਪੁਨੀਆ ਖਾਨ ਦਾ ਇਹ ਇਹ ਹੈਗਾ, ਪੁਨੀਆ ਦੁਕਾਨ ਹੈ।
ਭੈਣ ਚੋਦ ਅਗਾਂਹ ਦੁਕਾਨ ਖੁੱਲੀ ਖੜੀ ਫੁੱਲੀਆਂ ਖਾਣ ਵਾਲੀ।
ਉਹ ਨਹੀਂ ਨਾ।
ਉਹ ਮਾਂ।
ਫੁੱਲੀਆਂ ਖਾਣਾ ਨੂੰ।
ਚਾਹ ਬਣੀ, ਚਾਹ।
ਤੁਸੀਂ ਦੇਖ ਰਹੇ ਹੋ Live Punjabi TV.